ਸਤਿਗੁਰ ਮਮ ਬੇਰੀ ਕਟੋ, ਆ ਬਾਹਰ ਜਿਹੜਾ ਸ਼ਬਦ ਆਇਆ, ਅਰਥ ਕਿਵੇਂ ਬਦਲਦਾ ਸ਼ਬਦ? ਸਤਿਗੁਰ ਮਮ ਬੇਰੀ ਕਟੋ ਨਿਜ ਬੇਰੀ ਪਰ ਚਾੜ, ਇਹ ਬੇਰੀ ਹੋਏ ਭਵ ਸਫਲ ਬਿਨ ਬੇਰੀ ਕਰ ਪਾਰ। ਚਾਰ ਵਾਰੀ ਸ਼ਬਦ ਬੇਰੀ ਆ ਗਿਆ ਨਾ, ਚਾਰੇ ਵਾਰੀ ਅਰਥ ਵੱਖਰੇ। ਸਤਿਗੁਰ ਮਮ ਬੇਰੀ ਕਟੋ, ਪਹਿਲਾ ਬੇਰੀ ਦਾ ਅਰਥ ਹੈ ਮੇਰੀਆਂ ਬੇੜੀਆਂ ਕੱਟ ਦਿਓ ਵਾਸ਼ਨਾ ਦੀਆਂ। ਨਿਜ ਬੇਰੀ ਪਰ ਚਾੜ, ਦੂਜੀ ਬੇਰੀ ਦਾ ਅਰਥ ਹੈ ਨਾਵ ਕਸ਼ਤੀ, ਮੈਨੂੰ ਆਪਣੇ ਨਾਮ ਦੀ ਬੇੜੀ ਤੇ ਚਾੜ ਲਓ। ਇਹ ਬੇਰੀ, ਹੁਣ ਤੀਜੇ ਬੇਰੀ ਦਾ ਅਰਥ ਹੋ ਗਿਆ ਇਹ ਵਾਰੀ, ਇਹ ਬਾਰੀ, ਇਹ ਬੇਰੀ ਕੋਈ ਭਵ ਸਫਲ। ਤੀਜਾ ਅਰਥ ਹੋ ਗਿਆ ਇਹ ਵਾਰੀ। ਬਿਨ ਬੇਰੀ, ਚੌਥੇ ਬੇਰੀ ਦਾ ਅਰਥ ਹੈ ਬਿਨਾਂ ਦੇਰੀ ਤੋਂ। ਬੜੇ ਉਹਨਾਂ ਦੇ ਐਸੇ ਬਚਨ ਨੇ। ਖੈਰ ਮੈਂ ਇੱਥੇ ਬੇਨਤੀ ਕਰਾਂਗਾ, ਬਿਨਸਤ ਨ ਲੱਗੈ ਬਾਰ, ਕਿਉਂ ਨਹੀਂ ਸਮਝਦਾ ਉਹ ਗਵਾਰ ਮਨਾ, ਤੈਨੂੰ ਟੁੱਟਦਿਆਂ ਤੈਨੂੰ ਭੱਜਦਿਆਂ ਦੇਰੀ ਨਹੀਂ ਲੱਗਣੀ। ਕਿਉਂ ਮਹਾਰਾਜ? ਮੇਰਾ ਸਰੀਰ ਇੰਨਾ ਰਿਸ਼ਟ ਪੁਸ਼ਟ, ਮੈਂ ਜਿੰਮ ਜਾਨਾ, ਮੈਂ ਇੰਨਾ ਕੁਝ ਖਾਨਾ, ਮੈਂ ਡਾਕਟਰ ਨੂੰ ਰੋਜ਼ ਚੈੱਕ ਕਰਾਨਾ। ਮਹਾਰਾਜ ਕਹਿੰਦੇ ਆ ਚੇਤੇ ਰੱਖੀ, ਓਰੇ ਸਮ ਗਾਤ ਹੈ। ਓਰੇ ਔਲਾ, ਗੜਾ ਜਿਹਨੂੰ ਕਹਿੰਦੇ ਆ ਨਾ, ਗੜੇ ਪੈਂਦੇ ਆ ਔਲੇ ਹਨਾ, ਜਿਹੜੀ ਬਰਫ਼ ਪੈਂਦੀ ਕਈ ਵਾਰੀ ਗੜੇ ਪੈਂਦੇ ਨੇ, ਓਰੇ ਕਹਿੰਦੇ। ਇੱਥੇ ਓਰਾ ਸਤਿਗੁਰੂ ਸ਼ਬਦ ਵਰਤਿਆ, ਓਰੇ ਓਲੇ ਦੀ ਤਰ੍ਹਾਂ। ਸੱਚ ਇਹ ਵੇ ਜਿਵੇਂ ਗੜਾ ਬਰਫ਼ ਪਈ ਹੋਵੇ, ਛੋਟੇ ਛੋਟੇ ਚੰਦਰਾ ਜਿਹਨੂੰ ਸਾਡੇ ਸ਼ਬਦਾਂ ਚੰਦਰਾ ਵੀ ਕਹਿੰਦੇ ਸਨ, ਭੈੜਾ ਪੈਂਦਾ ਸਨ ਇਹ ਵੀ ਕਹਿੰਦੇ ਸਨ। ਹੁਣ ਉਹ ਭਰੀ ਪਈ ਸਾਰੀ ਜ਼ਮੀਨ, ਸਾਰਾ ਸ਼ਟਾਲਾ ਪੈਂਦਾ ਸਿਆਲ 'ਚ ਹੀ ਜ਼ਿਆਦਾ, ਕਣਕ ਹੈ ਫੰਡੀ ਪਈ ਪੂਰੀ, ਸ਼ਟਾਲਾ ਸ਼ਟਾਲਾ ਸਮਝਣਾ, ਬਰਸੀਨ ਸਾਰਾ ਭਰਿਆ ਪਿਆ ਚਿੱਟਾ, ਰਾਤ ਚਿੱਟਾ, ਸਵੇਰੇ ਸੂਰਜ ਦੀਆਂ ਚਾਰ ਕਿਰਨਾਂ ਨਿਕਲੀਆਂ, ਸਾਰਾ ਗਾਲ ਕੇ ਪਾਣੀ ਕਰ ਦਿੱਤਾ। ਗੁਰੂ ਜੀ ਕਹਿੰਦੇ ਆ ਉਹ ਜਿਹੜਾ ਬਾਹਰ ਬਰਫ਼ ਪਈ ਹੈ ਨਾ, ਤੇਰਾ ਸਰੀਰ ਇਹ ਹੀ ਆ, ਉਹਨੂੰ ਸੂਰਜ ਦੀ ਕਿਰਨ ਪਏ ਤਾਂ ਉਹਨੇ ਪਿਘਲ ਜਾਣਾ ਹੈ, ਜਿੱਦਣ ਤੇਰੇ ਤੇ ਮੌਤ ਦੀ ਕਿਰਨ ਪਈ ਇਹਨੇ ਵੀ ਪਿਘਲ ਜਾਣਾ ਹੈ। ਕਿਉਂ ਨਹੀਂ ਸਮਝਦਾ? ਮਹਾਰਾਜ ਬਚਨ ਕਰ ਰਿਹਾ, ਰਾਮ ਭਜ ਰਾਮ ਭਜ ਜਨਮ ਸਿਰਾਤ ਹੈ। ਨਿਕਲ ਗਿਆ ਉਹ ਸਮਾਂ, ਸੱਚੀ ਮੁੱਚੀ ਨਿਕਲ ਗਿਆ ਜੀ। ਵੇਖੋ ਆਪਣੀਆਂ ਹੁਣ 50 85 53 54 ਦੇ ਨੇੜੇ ਅੱਪੜ ਗਏ। ਮੈਂ ਇੱਕ ਵਾਰੀ ਕਿਹਾ ਸੀ, ਸੱਚੀ ਜੈ ਗੱਲ ਜੇ, ਹੁਣ ਰਾਤ ਨੂੰ ਉੱਠ ਕੇ ਕਈ ਵਾਰੀ ਮਨ ਨੂੰ ਪੁੱਛੀਦਾ, ਮਨਾ ਇੰਨੀਆਂ ਕਥਾ ਸੁਣਾਈਆਂ, ਦਿਨ ਤਾਂ ਆਪਣਾ ਵੀ ਨੇੜੇ ਆ ਗਿਆ, ਹੁਣ ਕੀ ਬਣੂਗਾ, ਕਿੰਨੀ ਕੁ ਤਿਆਰੀ ਤੇਰੀ? ਬੰਦਾ ਅਜੇ ਵੀ ਉਲਝਿਆ ਪਿਆ, ਵਾਸ਼ਨਾ ਖਹਿੜਾ ਨਹੀਂ ਛੱਡਦੀ। ਗੁਰੂ ਸਾਹਿਬ ਨੇ ਇਸੇ ਕਰਕੇ ਬਾਣੀ ਚ ਕਿਹਾ, ਦੇਖੋ ਆਹ ਸ਼ਬਦ ਜਦੋਂ ਅਸੀਂ ਪੜ੍ਹਦੇ ਆ, ਇਹ ਚਿੰਤਾ ਤੇ ਹੁੰਦੀ ਹੋਈ ਹੈ ਨਾ। ਮਹਾਰਾਜ ਜੀ ਦਾ ਜਿਹੜਾ ਸ਼ਬਦ ਹੈ, ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਢਲ ਢੁਲ ਜੁਮਣ ਹਾਰ, ਰੰਗ ਮਾਣ ਲੈ ਪਿਆਰਿਆ ਜਾ ਜੋਬਨ ਹੁੱਲਾ, ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ, ਚੋਲਾ ਹੁਣ ਪੁਰਾਣਾ ਹੋ ਗਿਆ। ਗੁਰੂ ਨਾਨਕ ਸਾਹਿਬ ਕਹਿੰਦੇ ਪੁਰਾਣਾ ਹੋ ਗਿਆ, ਪਰ ਨਾਲ ਕਹਿੰਦੇ ਰੰਗ ਮਾਨ ਲੈ ਪਿਆਰਿਆ, ਉਹ ਪਿਆਰਿਆ ਕਰ ਹਿੰਮਤ ਕਰ ਬੰਦਗੀ। ਫਰੀਦ ਸਾਹਿਬ ਵਰਗਾ ਮਹਾਂਪੁਰਖ ਦੇਖ ਕੇ ਦਾੜੀ ਕਹਿੰਦੇ ਵੇਖ ਫਰੀਦਾ ਜੇਥੀਆ, ਦੇਖ ਫਰੀਦਾ ਜੇਥੀਆ ਦਾੜੀ ਹੋਈ ਭੂਰ। ਚਿੱਟੀ ਨਹੀਂ ਕਿਹਾ, ਕਰੜਬਰੜੀ ਹੋ ਗਈ ਹੈ, ਅੱਧੇ ਕਾਲੇ ਅੱਧੇ ਕਿ ਚਿੱਟ, ਦਾੜੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛੇ ਰਿਹਾ ਦੂਰ। ਬਸ ਪਿਛਲੀਆਂ ਯਾਦਾਂ ਰਹਿ ਗਈਆਂ। ਤੇ ਜਿਉਂ-ਜਿਉਂ ਬੰਦਾ, ਮੈਂ ਜੋ ਤਜਰਬਾ ਕਰ ਰਿਹਾ, 50-55 ਟੱਪਦਾ ਹੈ, ਮੈਂ ਪਿਛਲੀ ਦੀ ਵੀ ਕਿਹਾ, ਉਹ ਫਿਰ ਬੰਦਾ ਉਮਰ ਲੁਕਾਉਣ ਲੱਗ ਪੈਂਦਾ ਹੈ। ਤੇ ਫਿਰ ਜਦੋਂ ਉਸ ਉਮਰ 'ਚ ਕੋਈ ਮਰਦਾ ਹੈ ਨਾ, ਦੱਸੇ ਭਾਵੇਂ ਨਾ, ਪਰ ਸੋਚਦਾ ਜ਼ਰੂਰ ਵੀ ਯਾਰ ਉਹ ਵੀ ਮੇਰੀ ਕੋਈ ਉਮਰ ਦਾ ਹੀ ਮਰ ਗਿਆ। ਇਹ ਮਨ ਨਾਲ ਗੱਲਾਂ ਕਰਦਾ ਫਿਰ ਬੰਦਾ। ਮੈਂ ਸੱਚ ਕਹਿਣਾ, ਇਸ ਤਰ੍ਹਾਂ ਹੀ ਹੁੰਦਾ ਜੇ, ਬਹੁ ਗਿਣਤੀ 'ਚ ਇਸ ਤਰ੍ਹਾਂ ਹੁੰਦਾ, ਫਲਾਣਾ ਤੁਰ ਗਿਆ, ਇੰਨੀ ਕੁ ਮੇਰੀ ਕੋਈ ਉਮਰ ਦਾ ਸੀ ਇਹ। ਕਿਉਂਕਿ ਫਿਰ ਉਸ ਵਕਤ ਗੁਰੂ ਸਾਹਿਬ ਕਹਿੰਦੇ ਆ ਤੂੰ ਹੁਣ ਸਮਝ। ਇਸੇ ਕਰਕੇ Gurbani ਨੇ ਐਡਾ ਵੱਡਾ ਧਰਵਾਸ ਦਿੱਤਾ ਵੀ ਜੋ ਲੰਘ ਗਿਆ ਦਾ ਉਹਨੂੰ ਗੋਲੀ ਮਾਰ, ਫੂਕ ਉਹਨੂੰ, ਜੋ ਤੇਰੇ ਕੋਲ ਹੋਣੇ ਬਸ ਇਹੀ ਸਾਂਭ ਲੈ। ਬਾਬਾ ਸਾਹਿਬ ਨੇ ਕਿਹਾ ਨਾ, ਕਾਲੀ ਜਿਨੀ ਨਾ ਰਾਵਿਓ ਧੌਲੀ ਰਾਵੈ ਕੋਈ, ਕੋਈ ਵਿਰਲਾ ਜਪਦਾ ਬੁਢੇਪੇ 'ਚ। ਤੇ ਸਤਿਗੁਰੂ ਦੇ ਬਚਨ ਕਾਲੀ ਧੌਲੀ ਸਾਹਿਬ ਸਦਾ ਹੈ ਜੇ ਕੋ ਚਿੱਤ ਕਰੇ। ਗੁਰੂ ਅਮਰਦਾਸ ਕਹਿੰਦੇ ਬਣ ਜਾਏਗੀ ਧੌਲੀ 'ਚ ਵੀ ਗੱਲ। ਮੈਂ ਆਪ ਨੂੰ ਬੇਨਤੀ ਕਰਾਂ, ਔਰੇ ਸਮਗਾਤ ਹੈ ਇਹ ਕਿੰਨਾ ਕੁ ਹੈ ਜੀ? ਇਹਨੂੰ ਬੜੀਆਂ ਤਸ਼ਬੀਹ ਦਿੱਤੀਆਂ ਮਹਾਰਾਜ ਨੇ, ਉਦਾਹਰਨਾਂ ਦਿੱਤੀਆਂ। ਤੂੰ ਕਾਹੇ ਗਰਭੇ ਬਾਵਲੀ, ਜੈਸੇ ਭਾਦੋ ਖੂੰਬ ਰਾਈ, ਤੂੰ ਤਿਸ ਤੇ ਖਰੀ ਉਤਾਵਲੀ। ਕਿਉਂਕਿ ਮਹੀਨਾ ਭਾਦੋ ਦਾ ਚੱਲਦਾ ਪਿਆ, ਜਿਵੇਂ ਭਾਦੋ ਦੇ ਮਹੀਨੇ 'ਚ ਖੁੰਬ ਨਿਕਲਦੀ ਸੀ, ਉਹ ਵੇਂਦਿਆਂ ਸਾਰ ਸੂਰਜ ਕਿਰਨ ਨਿਕਲਣੀ ਨਾਲ ਹੀ ਸੜ ਜਾਣੀ। ਕਹਿੰਦੇ ਤੇਰੀ ਬੋਡੀ ਇਸ ਤਰ੍ਹਾਂ ਹੈ ਜਿਵੇਂ ਭਾਦੋਂ ਦੇ ਮਹੀਨੇ 'ਚ ਰੂੜੀ ਤੇ ਖੁੰਬਾਂ ਨਿਕਲਦੀਆਂ ਨੇ। ਕਬੀਰ ਸਾਹਿਬ ਨੂੰ ਪੁੱਛੋ, ਉਹ ਵੀ ਇਹ ਗੱਲ ਕਹਿਣਗੇ, ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ, ਆਜ ਕਾਲ ਤਾਂ ਜਾਓਗੇ ਜਿਉਂ ਕਾਂਚਰੀ ਭੁਯੰਗ। ਇਹਨੇ ਖਤਮ ਹੋ ਜਾਣਾ ਹੈ। ਔਰੇ ਸਮਗਾਤ ਹੈ, ਤੂੰ ਸਮਝ ਮੇਰੀ ਗੱਲ, ਤੇ ਤੇਰਾ ਉਮਰ ਨਿਕਲ ਗਈ। ਤੇ ਸਤਿਗੁਰਾਂ ਨੇ ਕਿਹਾ 10 ਬਾਲ ਤਨ 20 ਰਵਨ, ਤੀਸਾਂ ਕਾ ਸੁੰਦਰ ਕਹਾਵੈ, 40 ਪੁਰਖ ਹੋਏ 85 ਪਗ ਖਿਸੈ, 60 ਕੇ ਬੁਢੇਪਾ ਆਵੈ, 70 ਕਾ ਮਤਹੀਣ, 80 ਕਾ ਵਿਵਹਾਰ ਨਾ ਪਾਵੈ, 90 ਕਾ ਸੀਜਾਸਣੀ ਮੂਲ ਨ ਜਾਣੈ ਆਪ ਬਲ ਢੰਡੋਲਮ ਢੂੰਡਮ ਡਿਠ ਮੈਂ ਨਾਨਕ ਜਗ ਧੂਵੇਂ ਕਾ ਧੌਲ ਹਰ। ਬਸ ਕੰਮ ਖਤਮ ਹੋ ਗਿਆ। ਸਤਿਗੁਰੂ ਗੁਰੂ ਤੇਗ ਬਹਾਦਰ ਫਿਰ ਕਹਿ ਰਿਹਾ ਕਿ ਤੂੰ ਸਮਝ, ਰਾਮ ਭਜ ਰਾਮ ਭਜ ਜਨਮ ਸਿਰਾਤ ਹੈ, ਜਨਮ ਸਿਰਾਤ ਹੈ, ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ।
ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਗੁਜਰੀ ਜਾਤ ਗਵਾਰ ਜਾਂ ਸ਼ਹੁ ਪਾਏ ਆਪਣਾ। ਤੇਰੀ ਉਮਰ ਤੇਰੇ ਕੋਲ ਲੰਘ ਗਈ, ਛਾਲਾਂ ਮਾਰਦਿਆਂ। ਇੱਕ ਦਿਨ ਫਰੀਦ ਸਾਹਿਬ ਦੇ ਬਚਨ ਪੜ੍ਹਦਿਆਂ ਜਦੋਂ ਮਨ ਚੋਖੀਆਂ ਖਰਮਸਤੀਆਂ ਕਰੇ ਨਾ, ਚੋਖੀਆਂ ਦੁਲੱਤੀਆਂ ਮਾਰੇ, ਤੈਨੂੰ ਫਰੀਦ ਦੇ ਸ਼ਲੋਕ ਜ਼ਰੂਰ ਸੁਣਾਇਆ ਕਰੀਏ। ਉਹ ਇਹਦੀ ਬੁੱਧੀ ਟਿਕਾਣੇ ਲੈ ਆਉਂਦੇ ਨੇ। ਉਹਨਾਂ ਦਾ ਇੱਕ ਬਚਨ ਹੈ, ਫਰੀਦਾ ਕੋਠੇ ਧੁੱਕਣ ਕੇਤੜਾ, ਪਿਰ ਨਿੰਦੜੀ ਨਿਵਾਰ। ਉਹ ਲੰਘ ਗਈ ਸਮਾਂ ਓਏ। ਕੋਠੇ ਧੁੱਕਣ ਕੇਤੜਾ, ਪਿਰ ਨਿੰਦੜੀ ਨਿਵਾਰ, ਜੋ ਦੇਹ ਲੱਧੇ ਗਾਣਵੇਂ ਗਏ ਵਿਲਾੜ ਵਿਲਾੜ। ਹਾਲਾਂਕਿ ਜਿਹੜੇ ਮੁਲਤਾਨੀ ਲੋਕ ਨੇ ਉਹ ਅਰਥ ਕੋਠੇ ਦਾ ਅਰਥ ਆ ਕਰਦੇ ਨੇ, ਇਹ ਮੌਰਾਂ ਜਿਹੜੀਆਂ ਕਮਰ ਦੇ ਪਿੱਛੇ ਨਹੀਂ, ਕੋਠੇ ਧੁੱਕਣ ਕੇਤੜਾ ਵੀ ਲੰਮੇ ਪੈ ਪੈ ਕੇ ਰਾਤ ਮੁੱਕਦੀ ਕੋਈ ਨਹੀਂ। ਹੁਣ ਮੌਰਾਂ, ਮੌਰਾਂ ਸਮਝਦੇ ਨਾ ਜੀ, ਆ ਮੋਢੇ ਤੋਂ ਥੱਲੇ ਦਰਦ ਕਰਦੀਆਂ ਨੇ, ਪਰ ਨਹੀਂ ਇਹਦਾ ਪ੍ਰਕਰਨ ਹੈ ਕੋਠੇ ਧੁੱਕਣ ਕੇਤੜਾ, ਕਿੰਨਾ ਕੁ ਕੋਠੇ ਦੀ ਛੱਤ ਤੇ ਭੱਜ ਲਏਗਾ? ਛੱਤਾਂ ਤੇ ਭੱਜਿਆ ਜਾਂਦਾ ਜੀ। ਜੇ ਕੋਈ ਕਹੇ ਜੀ ਮੈਂ ਪ੍ਰੈਕਟਿਸ ਕਰਨਾ, ਛੱਤ ਉੱਤੇ ਦੌੜਨਾ ਰੋਜ਼, ਨਹੀਂ ਪਿਆਰਿਓ, ਛੱਤ ਦਾ ਇੱਕ ਬਨੇਰਾ ਚੱਲਣ ਦੀ ਦੇਰ ਦੂਜਾ ਆ ਜਾਣਾ। ਕਹਿੰਦੇ ਪਤਾ ਹੀ ਉਦੋਂ ਲੱਗਦਾ ਹੈ ਜਦੋਂ ਮੋਢੇ ਨਾਲ ਲਾਇਆ ਮੋਢੇ ਤੇ ਚੁੱਕਿਆ ਜਾਂਦਾ ਹੈ। ਮੈਂ ਇਹ ਸ਼ਬਦ ਕਿਹਾ, ਮੋਢੇ ਨਾਲ ਲੱਗੇ ਨੂੰ ਮੋਢੇ ਤੇ ਚੁੱਕਿਆ ਜਾਂਦਾ। ਜਿੱਦਣ ਜੰਮਿਆ ਸੀ ਨਾ, ਉਦਣ ਥੋੜਾ ਰੋਂਦਾ ਤੇ ਮਾਈ ਕਹਿੰਦੀ ਨੇ ਕੁੜੀਏ ਨੂੰਹ ਨੂੰ ਕੰਮ ਛੱਡ ਪਰਾਂ, ਮੁੰਡੇ ਨੂੰ ਕੁੜੀ ਨੂੰ ਮੋਢੇ ਲਾ ਲੈ, ਹਨਾ। ਤੇ ਜਿੱਦਣ ਮਰਦਾ ਉਦਣ ਮੋਢੇ ਤੇ ਚੁੱਕਦੇ ਆ, ਪਰ ਜ਼ਿੰਦਗੀ ਦਾ ਸਰਫ ਬਸ ਮੋਢੇ ਲਾਣਾ ਤੇ ਮੋਢੇ ਚੁੱਕਣੇ ਹੈ। ਸਮਾਂ ਨਿਕਲ ਗਿਆ। ਮਹਾਰਾਜ ਕਹਿੰਦੇ ਜੋ ਦੇ ਲੱਧੇ ਗਾਣਵੇ, ਜਿਹੜੇ ਗਿਣਤੀ ਦੇ ਦਿਨ ਲੱਭੇ ਸਨ, ਗਏ ਵਿਲਾੜ ਵਿਲਾੜ, ਉਹ ਛਾਲਾਂ ਮਾਰਦੇ ਤੁਰ ਗਏ। ਮਹਾਰਾਜ ਕਹਿੰਦੇ ਮੇਰੀ ਗੱਲ ਮੰਨ ਲੈ, ਮੈਂ ਵੀ ਅੱਕ ਗਿਆ ਤੈਨੂੰ ਕਹਿੰਦਾ, ਮੈਂ ਸਿੱਧੀ ਗੱਲ ਅੱਜ ਪੰਜਾਬੀ ਚ ਕਰਾਂ, ਬਾਬਾ ਜੀ ਕਹਿੰਦੇ ਹੁਣ ਤੇ ਅੱਕ ਗਿਆ ਤੈਨੂੰ ਕਹਿ ਕਹਿ ਕੇ, ਕਿਉਂ ਨਹੀਂ ਤੂੰ ਸਮਝਦਾ? ਔਰ ਇਹ ਸਮਗਾਤ ਹੈ ਰਹਾਓ, ਕਿਉਂ ਨਹੀਂ ਜਪਦਾ? ਅੱਗੇ ਫਿਰ ਕਹਿ ਰਹੇ ਨੇ ਸਗਲ ਭਰਮ ਡਾਰ ਦੇ। ਉਂਝ ਵੈਸੇ ਵਿਦਾਂਤ ਨੇ ਪੰਜ ਤਰ੍ਹਾਂ ਦੇ ਭਰਮ ਮੰਨੇ ਆ, ਅਸੀਂ ਸਿੱਧੇ ਅਰਥ ਇਹਦੇ ਕਰਾਂਗੇ। ਭਰਮ ਦਾ ਅਰਥ ਜੋ ਗੁਰੂ ਜੀ ਨੇ ਕਿਹਾ, ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਜੋ ਕੁਝ ਮੈਂ ਮੰਨੀ ਬੈਠਾ ਹਕੀਕਤ ਚੋਂ ਹੈ ਨਹੀਂ। ਹੁਣ ਮੇਰਾ ਭਰਮ ਇਹ ਵੇ ਕਿ ਇਹ ਮੇਰਾ ਘਰ, ਸੁਣਿਓ ਮੇਰੀ ਬੇਨਤੀ, ਸਗਲ ਭਰਮ ਹੈ ਨਾ, ਇਹ ਮੇਰਾ ਘਰ, ਪਰ Gurbani ਕਹਿੰਦੀ ਹੈ ਨਾ, ਇਹ ਤੇਰਾ ਘਰ ਹੈ ਹੀ ਨਹੀਂ, ਇਹ ਇੱਕ ਦਿਨ ਛੱਡਣਾ ਪੈਣਾ।
ਮੇਰਾ ਅੰਦਰ ਕਹਿੰਦਾ ਮੇਰਾ ਪਰਿਵਾਰ। Gurbani ਕਹਿੰਦੀ ਹੈ ਇਹਨਾਂ ਨੇੜੇ ਕਿਸੇ ਨੂੰ ਲੱਗਣਾ, ਜਨ ਪਿਸਰ ਪਦਰ ਬਿਰਾਦਰਾ ਕਸ ਨੇਸ ਦਸਤੰਗ ਵਿਗੀਰ। ਭਰਮ ਕਹਿੰਦਾ ਮੇਰੀ ਜੀਵਨ ਸਾਥਣ ਜਾਂ ਜੀਵਨ ਸਾਥੀ, ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਘਰ ਕੀ ਨਾਰ ਬਹੁਤ ਹਿਤ ਜਾਂ ਸਿਓ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਇਹ ਭਰਮ ਹੈ ਮੇਰੀ ਦੌਲਤ। ਤੇ ਬਾਬਾ ਜੀ ਕਹਿੰਦੇ ਕਬੀਰ ਕੌਡੀ ਕੌਡੀ ਜੋਰ ਕੈ ਜੋਰੇ ਲਾ ਕਰੋਰ, ਚਲਤੀ ਬਾਰ ਨਾ ਕੱਛ ਮਿਲਿਓ ਲਈ ਲੰਗੋਟੀ ਤੋਰ। ਇਹ ਭਰਮ ਹੀ ਹੈ ਨਾ ਕਿ ਧਨ ਮੇਰਾ, ਪਰਿਵਾਰ ਮੇਰਾ, ਸੰਸਾਰ ਮੇਰਾ। ਮਹਾਰਾਜ ਕਹਿੰਦੇ ਸਾਰੇ ਭਰਮ ਛੱਡ ਦਿਓ ਬੰਦਿਆ, ਕੋਈ ਵੀ ਤੇਰਾ ਨਹੀਂ ਸਿਵਾਏ ਕਰਤਾਰ ਤੋਂ ਬਿਨਾਂ। ਸਗਲ ਭਰਮ ਡਾਰ ਦੇ, ਸੱਟ ਪਰਾਂ ਇਹਨਾਂ ਨੂੰ। ਗੋਬਿੰਦ ਕੋ ਨਾਮ ਲੇਹ। ਹਾਏ ਸਿਹਾਰੀ ਜ਼ਰੂਰ ਬੋਲਣੀ, ਮਤਲਬ ਸਾਇਲੈਂਟ ਨਹੀਂ ਰੱਖਣ ਦੇਣਾ। ਵੇਖੋ ਬਾਣੀ ਚ ਤੁਸੀਂ ਗੁਰਮੁਖ ਬੈਠੇ ਹੋ, ਦੇ ਸ਼ਬਦ ਜਿਹੜਾ ਦੇ, ਦੱਦੇ ਨੂੰ ਲਾਂ ਵੀ ਆਉਂਦੀ ਏ, ਦੱਦੇ ਨੂੰ ਲਾਂ ਈੜੀ ਨੂੰ ਸਿਹਾਰੀ ਵੀ ਆਉਂਦੀ ਏ, ਦੱਦੇ ਨੂੰ ਲਾਂ ਖਾਹੇ ਨੂੰ ਆਪਣਾ ਜੀ ਸਿਹਾਰੀ ਆਉਂਦੀ ਏ, ਤਿੰਨਾਂ ਦਾ ਉਚਾਰਨ ਵੱਖਰਾ ਵੱਖਰਾ। ਇੱਥੇ ਹਜ਼ੂਰ ਕਹਿੰਦੇ ਸਗਲ ਭਰਮ ਡਾਰ ਦੇਹ, ਸਾਰੇ ਭਰਮ ਛੱਡ ਦੇ, ਪਰਾਂ ਇਹਨਾਂ ਨੂੰ ਸੱਟ। ਗੋਬਿੰਦ ਧਰਤੀ ਨੂੰ ਸਹਾਰਾ ਦੇਣ ਵਾਲਾ ਵਾਹਿਗੁਰੂ, ਗੋਬਿੰਦ ਕੋ ਨਾਮ ਲੇਹ। ਫਿਰ ਜੀ ਕਹਿਣ ਲੱਗੇ ਅੰਤ ਬਾਰ ਸੰਗ ਤੇਰਾ ਇਹ ਹੈ ਏਕ ਜਾਤ ਹੈ। ਜਿਹੜਾ ਉੱਤੇ ਮਹਾਰਾਜ ਕਹਿ ਰਹੇ ਕੇ ਆਏ ਨਾ ਵੀ ਇਹ ਹੈ ਤੇਰਾ ਕਾਜ ਹੈ, ਉਹਨੂੰ ਫਿਰ ਗੁਰੂ ਸਾਹਿਬ ਦੁਹਰਾ ਰਹੇ ਆ ਕਿ ਭਾਈ ਸੱਜਣਾ ਕਿ ਅੰਤ ਬਾਰ ਸੰਗ ਤੇਰਾ ਇਹ ਹੈ ਏਕ ਜਾਤ ਹੈ, ਅੰਤਲੇ ਸਮੇਂ ਸਿਰਫ ਇੱਕ ਨਾਮ ਨੇ ਤੇਰੇ ਨਾਲ ਜਾਣਾ ਹੈ। ਮੈਂ ਕਹਿੰਦਾ ਜੀ ਚਲੋ ਸਾਡੀ ਗੱਲ ਦਾ ਬੰਦਾ ਇਗਨੋਰ ਕਰਦੇ ਵੀ ਇਹਨਾਂ ਦਾ ਕੰਮ ਹੀ ਹੈ ਬੋਲਣਾ, ਪਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਗਨੋਰ ਨਾ ਕਰਿਓ ਪਲੀਜ਼, ਉਹਨਾਂ ਤੇ ਭਰੋਸਾ ਕਰੋ। ਮਹਾਰਾਜ ਕਹਿੰਦੇ ਆ, ਮੈਂ ਪਿਛਲੇ ਦਿਨ ਜਦੋਂ ਸ਼ਲੋਕਾਂ ਦੇ ਅਰਥ ਕੀਤੇ ਸਭ ਕੁਝ ਕਹਿ ਗਏ ਵੀ ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਤੇਰ ਕਛ ਨਹੀਂ ਚੁਪਨੇ ਜਿਉ ਸੰਸਾਰ। ਜੋ ਉਪਜਿਓ ਸੋ ਬਿਨਸੈ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਜੋ ਹੈ ਸਭ ਜਾਏਗਾ, ਪਰ ਅਖੀਰ ਤੇ ਏਡਾ ਵੱਡਾ ਧਰਵਾਸ ਦਿੱਤੋ ਨੇ। ਕਹਿਣ ਲੱਗੇ ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਗੁਰੂ ਸਾਹਿਬ ਕਹਿੰਦੇ ਮੇਰੀ ਗੱਲ ਮੰਨ ਬੰਦਿਆ, ਅੰਤ ਬਾਰ ਸੰਗ ਤੇਰਾ ਇਹ ਹੈ ਏਕ ਜਾਤ ਹੈ, ਸਿਰਫ ਰਾਮ ਭਜ, ਇਹ ਜਾਏਗਾ ਤੇਰੇ ਨਾਲ। ਅਗਲਾ ਜੀ ਵਿਖਿਆ ਬਿਖ ਜਿਉ ਵਿਸਾਰ। ਅੱਜ ਜਦੋਂ ਇਹ ਪਵਿੱਤਰ ਤੁਕ ਆਈ, ਵਿਖਿਆ ਦਾ ਅਰਥ ਜੀ ਆਪਣੇ ਆ ਵਾਸ਼ਨਾ, ਆ ਜਿਹੜੀ ਵਾਸ਼ਨਾ ਕਹਿ ਲਓ, ਵਿਖਿਆ ਜਿਹੜੀ ਮਾਇਆ ਕਹਿੰਦੇ ਆ ਵਾਸ਼ਨਾ। ਬਿਖ ਦਾ ਅਰਥ ਹੈ ਜ਼ਹਿਰ, ਜਿਉਂ ਵਿਸਾਰ ਜਿਵੇਂ ਜ਼ਹਿਰ ਨੂੰ ਬੰਦਾ ਇੱਕ ਖਿੰਨ ਚ ਛੱਡ ਦਿੰਦਾ ਹੈ, ਸੁਣੋ, ਪਤਾ ਲੱਗ ਜਾ ਜ਼ਹਿਰ ਹੈ, ਇੱਕ ਖਿੰਨ ਲਾਂਦਾ ਪਰਤ ਕੇ ਉਸ ਵੱਲ ਵੇਂਹਦਾ ਹੀ ਨਹੀਂ। ਕਹਿਣ ਲੱਗੇ ਤੂੰ ਵਾਸ਼ਨਾ ਨੂੰ ਇਸ ਤਰ੍ਹਾਂ ਛੱਡ ਦੇ ਜਿਵੇਂ ਬੰਦਾ ਜ਼ਹਿਰ ਛੱਡ ਦਿੰਦਾ ਹੈ। ਹੁਣ ਆ ਅੱਧੀ ਧੋ ਕੇ ਵਿਖਿਆ ਬਿਖ ਜਿਉਂ ਵਿਸਾਰ। ਮੈਂ ਇੱਕ ਦਿਨ ਕਿਹਾ ਸੀ, ਇੱਕ ਹੈ ਗੀਤਾ ਸ਼੍ਰੀ ਮੱਧ ਭਗਵਤ ਗੀਤਾ, ਪਹਿਲਾਂ ਪੜ੍ਹਦੇ ਹੁੰਦੇ ਸਨ, ਅੱਜ ਨਹੀਂ ਪੜ੍ਹਦੇ। ਤੇ ਸੱਚੀ ਮੁੱਚੀ ਜਿਉਂ-ਜਿਉਂ ਹੁਣ ਆਪਣਾ ਵੇਹਨੇ ਪਿਆ ਨਾ, ਸਾਰਾ ਢਾਂਚਾ ਬਣਿਆ ਬੈਠਾ ਤੇ ਇੰਨਾ ਡਰ ਲੱਗਣ ਲੱਗ ਪਿਆ ਹੈ। ਇਹ ਸੱਚ ਮੈਂ ਤੁਹਾਨੂੰ ਕਹਾਂ, ਅਸੀਂ ਬੱਚਿਆਂ ਨੂੰ ਵੀ ਪੁਆਇਜ਼ਨ ਕਰੀ ਜਾਂਦੇ ਹਾਂ, ਇੱਕ ਦੂਜੇ ਨਾਲ ਨਫ਼ਰਤ ਹੀ, ਜਥੇਬੰਦੀਆਂ ਦੇ ਤੌਰ ਤੇ ਵੀ। ਇਹ ਉਹ ਕੌੜਾ ਸੱਚ ਹੈ ਜਿਹੜੇ ਅਸੀਂ ਬੀਜ ਬੀਜਨੇ ਪਏ ਹਾਂ। ਇੱਕ ਹੈ ਗੀਤਾ ਕ੍ਰਿਸ਼ਨ ਜੀ ਦੀ, ਇੱਕ ਹੈ ਗੀਤਾ ਅਸ਼ਟਾਵਕਰ ਦੀ। ਅਸ਼ਟਾਵਕਰ ਦੀ ਗੀਤਾ 'ਚ ਰਾਜਾ ਜਨਕ, ਚਲੋ ਮੈਂ ਇਹ ਤੁਹਾਨੂੰ ਪਤਾ ਹੈ ਵੀ ਅਸ਼ਟਾਵਕਰ ਜਦੋਂ ਗਏ, ਅਸ਼ਟਾਵਕਰ ਦੀ ਗੀਤਾ ਸ਼ੁਰੂ ਇੱਥੋਂ ਹੁੰਦੀ ਹੈ ਜਦੋਂ ਕਹਿੰਦਾ ਮੁਕਤ ਕਿਵੇਂ ਹੋਈਏ। ਅਸ਼ਟਾਵਕਰ ਪਹਿਲਾ ਸ਼ਲੋਕ ਇਹ ਕਹਿੰਦਾ, ਰਾਜਨ ਵਿਸ਼ੇ ਕੋ ਵਿਸ਼ ਕੀ ਤਰ੍ਹਾਂ ਤਿਆਗ ਦੋ। ਪਹਿਲਾ ਸ਼ਲੋਕ ਇਹ ਵੇ ਗੀਤਾ ਦਾ, ਅਸ਼ਟਾਵਕਰ ਦੀ ਗੀਤਾ। ਹੇ ਰਾਜਨ, ਵਿਸ਼ੇ ਕੋ ਵਿਸ਼ ਕੀ ਤਰ੍ਹਾਂ ਤਿਆਗ ਦੋ। ਤੇ ਗੁਰੂ ਤੇਗ ਬਹਾਦਰ ਨੇ ਸਾਰਾ ਨਿਚੋੜ ਕੱਢ ਕੇ ਰੱਖ ਦਿੱਤਾ। ਕਹਿਣ ਲੱਗੇ ਵਿਖਿਆ ਬਿਖ ਜਿਉਂ ਵਿਸਾਰ, ਜਿਵੇਂ ਜ਼ਹਿਰ ਨੂੰ ਲੋਕੀ ਛੱਡ ਦਿੰਦੇ ਆ, ਬਸ ਆ ਜ਼ਹਿਰ ਇੱਕ ਖਿੰਨ ਲਾਏ ਨੂੰ ਛੱਡ ਦੇ। ਫਿਰ ਅਗਲਾ ਕੰਮ ਕੀ ਕਰ, ਉਹਨੂੰ ਜੇ ਵਿਸਾਰਨਾ, ਮਨ ਨੂੰ ਆਦਤ ਪਈ ਏ। ਸਿਆਣੀਆਂ ਬਜ਼ੁਰਗ ਮਾਈਆਂ ਜਦੋਂ ਬੱਚੇ ਦੀ ਆਦਤ ਢਾਂਦੀਆਂ ਸਨ, ਦੁੱਧ ਪੀਂਦਾ ਸੀ ਜਦੋਂ ਨਿਆਣੇ ਦੁੱਧ ਪੀਣਾ ਤੇ ਜਦੋਂ ਦੁੱਧ ਛਡਾਣਾ, ਜਾਂ ਤਾਂ ਕੋਈ ਫਰੂਟ ਰੱਖਦੀਆਂ ਸਨ, ਜਾਂ ਗੁੜ ਰੱਖਣਾ, ਜਾਂ ਮਿਰਚਾਂ ਲਾਣੀਆਂ ਵੀ ਬੱਚਾ ਉਂਝ ਹੀ ਨੇੜੇ ਨਾ ਲੱਗੇ ਦੁੱਧ ਦੇ। ਗੁਰੂ ਸਾਹਿਬ ਕਹਿੰਦੇ ਨੇ ਜਿਹੜਾ ਮਨ ਵਿਸ਼ ਵਿੱਚ, ਜ਼ਹਿਰ ਵਿੱਚ ਪ੍ਰਵਿਰਤ ਹੈ, ਉਹ ਕਿਵੇਂ ਹਟੂਗਾ? ਇਹ ਨੈਗੇਟਿਵ ਨਾਲ ਸਾਨੂੰ ਇੱਕ ਹੋਰ ਗੱਲ ਕਹਿ ਦਿੱਤੀ ਕਿ ਪ੍ਰਭ ਕੋ ਜਸ ਹੀਏ ਧਾਰ, ਤੂੰ ਰੱਬ ਦੇ ਜਸ ਨੂੰ ਹਿਰਦੇ 'ਚ ਵਿਛਾ ਦੇ, ਉਹ ਆਪਣੇ ਆਪ ਹੀ ਛੁੱਟ ਜਾਏਗਾ। ਫਿਰ ਬੇਨਤੀ, ਰਾ ਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸੋ ਰਸ ਪਹਿਚਾਨਿਆ, ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ, ਤੁਧ ਰੱਬ ਹੈ ਤਾਂ ਪਤਾ ਲੱਗਾ ਵੀ ਇਹ ਉਹਦੇ ਬਰਾਬਰ ਕੋਈ ਨਹੀਂ। ਫਿਰ ਮੇਰੀ ਬੇਨਤੀ ਹੈ, ਵਿਖਿਆ ਬਿਖ ਜਿਉਂ ਵਿਸਾਰ, ਇਹਨੂੰ ਜ਼ਹਿਰ ਦੀ ਤਰ੍ਹਾਂ ਤਿਆਗ ਦੇ, ਛੱਡ ਦੇ ਇਹਨੂੰ। ਪ੍ਰਭ ਕੋ, ਇੱਥੇ ਕਨੌੜਾ ਮਹਾਰਾਜ ਜੀ ਨੇ ਵਰਤਿਆ ਜੀ, ਇਸ ਤਰ੍ਹਾਂ ਹੀ ਨਾ, ਪ੍ਰਭ ਕੋ ਜਸ, ਪ੍ਰਭੂ ਦੇ ਜਸ ਨੂੰ ਹੀਏ ਧਾਰ, ਹਿਰਦੇ ਵਿੱਚ ਧਾਰ ਲੈ। ਤੇ ਮਹਾਰਾਜ ਕੀਰ ਕਹਿੰਦੇ ਆ, ਨਾਨਕ ਜਨ ਕਹਿ ਪੁਕਾਰ, ਦਾਸ ਨਾਨਕ ਤੈਨੂੰ ਪੁਕਾਰ ਕੇ ਕਹਿ ਰਿਹਾ, ਦੁਹਾਈ ਦੇ ਰਿਹਾ ਉਹ ਬੰਦਿਆ। ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਕਹਿੰਦੇ ਮੈਂ ਉੱਚੀ ਪੁਕਾਰ ਰਿਹਾ ਵਾਂ। ਕਿ ਕੀ ਪੁਕਾਰ ਰਹੇ ਹੋ ਜੀ? ਅਵਸਰ ਬਿਹਾਤ ਹੈ। ਯਾਦ ਰੱਖਿਓ, ਪਹਿਲੇ ਜਿਹੜੀ ਗੱਲ ਕਹੀ ਉਹ ਹੀ ਅਖੀਰ ਤੇ ਫਿਰ ਕਹੀ। ਪਹਿਲਾਂ ਮਹਾਰਾਜ ਜੀ ਨੇ ਕਿਹਾ ਜਨਮ ਸਿਰਾਤ ਹੈ, ਹੁਣ ਸਤਿਗੁਰੂ ਕਹਿ ਰਿਹਾ ਅਵਸਰ ਬਿਹਾਤ ਹੈ। ਅਵਸਰ ਦਾ ਅਰਥ ਅਵਸਰ, ਮੌਕਾ, ਸਮਾਂ। ਆ ਜਿਹੜਾ ਤੇਰਾ ਸਮਾਂ ਹੈ ਨਾ, ਇਹ ਲੰਘ ਗਏ ਪਿਆਰਿਆ। ਉਥੇ ਸਿਰਾਤ ਹੈ, ਇਹਦਾ ਅਰਥ ਵੀ ਗੁਜ਼ਰਨਾ ਹੈ, ਤੇ ਬਿਹਾਤ ਇਹਦਾ ਅਰਥ ਵੀ ਗੁਜ਼ਰਨਾ ਹੈ। ਕਿ ਤੇਰੇ ਕੋਲ ਮੌਕਾ ਆਇਆ ਹੀ, ਤੂੰ ਸਮਝ ਜਾ, ਇਹ ਸਮਾਂ ਨਿਕਲ ਗਿਆ, ਇਸ ਤੇਰਾ ਅਵਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਪਰ ਇਹ ਵੀ ਡਲ ਕਿਹਾ, ਫਿਰ ਇਹ ਅਵਸਰ ਚਰੈ ਨਾ ਹਾਥਾ। ਇਹ ਜਿਹੜਾ ਮੌਕਾ ਮਿਲਿਆ ਨਾ, ਇਹ ਅਵਸਰ, ਤੇ ਮੈਂ ਆਪ ਨੂੰ ਕਿਹਾ ਸੀ ਅਵਸਰ ਸਾਰਿਆਂ ਨੂੰ ਰੱਬ ਨੇ ਦਿੱਤਾ ਹੈ, ਇਹ ਸਾਂਭਦੇ ਕੋਈ ਕੋਈ ਨਹੀਂ। ਜ਼ਿੰਦਗੀ 'ਚ ਖਿੰਨ ਸਭ ਦੇ ਆਉਂਦੀ। ਮੈਂ ਪਿਛਲੇ ਦਿਨੀ ਅਰਜ਼ ਕੀਤੀ, ਕਈਆਂ ਨੂੰ ਮੌਕਾ ਮਿਲਦਾ, ਮੌਕਾ ਸਾਂਭਦੇ ਕੋਈ ਨਹੀਂ। ਕਹਿੰਦੇ ਇੱਕ ਕਿਲਾ ਸੀ, ਪੁਰਾਣੇ ਗੁਰਮੁਖ ਸੁਣਾਉਂਦੇ ਹੁੰਦੇ ਸਨ, ਸੰਪਰਦਾਈ ਸੰਤ ਮਹਾਂਪੁਰਖ ਵੀ, ਬਈ ਕਿਲੇ ਦੇ 84 ਬੂਹੇ ਸਨ, ਬੰਦਾ ਬੰਦ ਸੀ ਤੇ ਦਿਸਦਾ ਕੋਈ ਨਹੀਂ ਸੀ। ਇੱਕ ਹੱਥ ਤੋਂ ਟੁੰਡਾ ਸੀ, ਅਲੰਕਾਰ ਦਿੰਦੇ ਹੁੰਦੇ ਸਨ, ਇੱਕ ਹੱਥ ਤੋਂ ਟੁੰਡਾ ਤੇ ਦਿਸਦਾ ਕੋਈ ਨਹੀਂ, ਉੱਤੋਂ ਗੰਜਾ ਸੀ, ਤੇ ਬਾਹਰ ਨਿਕਲਣਾ, ਇੱਕੋ ਬੂਹਾ ਖੁੱਲ੍ਹਾ ਹੈ। ਕਿਸੇ ਸਿਆਣੇ ਨੇ ਕਿਹਾ ਬਸ ਇਸ ਤਰ੍ਹਾਂ ਹੱਥ ਲਾਈ ਜਾ ਤੇ ਜਿੱਥੇ ਬੂਹਾ ਖੁੱਲ੍ਹਾ ਹੋਏਗਾ ਬਾਹਰ ਨਿਕਲ ਜੀ, ਤੈਨੂੰ ਦਿਸਦਾ ਤੇ ਕੋਈ ਨਹੀਂ। ਉਹ ਜੀ 83 ਬੂਹੇ ਨਿਕਲ ਗਿਆ, ਸਾਰੇ ਬੰਦ ਸਨ, ਬੰਦ ਸਨ। ਜਦੋਂ 84ਵਾਂ ਆਇਆ ਨਾ, ਖੁਰਕ ਹੋਣ ਲੱਗ ਪਈ, ਉਹ ਸਿਰ 'ਚ ਖੁਰਕਣ ਲੱਗ ਪਿਆ, ਅਗਾਂਹ ਨਿਕਲ ਗਿਆ। ਉਹ ਜਿਹੜਾ ਖੁੱਲ੍ਹਾ ਸੀ ਉਧਰ ਬਾਂਹ ਹੀ ਕੋਈ ਨਹੀਂ ਕੱਢੀ। ਚੇਤੇ ਰੱਖਿਓ, 83 ਚੋਂ ਲੰਘ ਕੇ ਆ ਗਿਆ, 84 ਆਇਆ ਨੂੰ ਖੁਰਕ ਇੰਨੀ ਕੁ ਹੁੰਦੀ ਵੀ ਨਿਕਲਦਾ ਹੀ ਕੋਈ ਨਹੀਂ ਪਿਆ ਇਹਦੇ ਚੋਂ। ਹੈ ਤਾਂ ਖੁਰਕ ਹੀ ਹੁੰਦੀ ਪਈ ਇਹਨੂੰ, ਕਦੀ ਕਿਸੇ ਨਾਲ ਆਡਾ ਲਾ ਲੈਂਦਾ, ਕਦੀ ਕਿਸੇ ਨਾਲ, ਗੰਜਾ ਨਾ ਖੁਰਕਣ ਲੱਗ ਪੈਂਦਾ। ਉਹ ਭਾਵੇਂ ਕਿਲੇ ਦਾ ਗੰਜੇ ਦਾ ਅਲੰਕਾਰ ਸੀ, ਪਰ ਗੱਲ ਬੜੇ ਪਤੇ ਦੀ ਸੀ ਕਿ ਜਦੋਂ ਨਿਕਲਣ ਦਾ ਮੌਕਾ ਆਇਆ, ਛਿੰਨ ਜ਼ਿੰਦਗੀ 'ਚ ਕਈ ਵਾਰੀ ਬੰਦਾ ਜਦੋਂ ਸਿਰੇ ਲੱਗ ਜਾਂਦਾ ਨਾ, ਉਦੋਂ ਵੀ ਛਿੰਨ ਗਵਾ ਦਿੰਦਾ। ਉਹ ਆਪਣੇ ਕਹਿੰਦੇ ਸਨ, ਕਿਸੇ ਕਿਹਾ ਵੀ ਜ਼ਿਮੀਂਦਾਰ ਨੂੰ, ਚਲੋ ਮੈਂ ਦੋ ਕਹਾਣੀ ਟਾਈਪ ਹੀ ਹੈ, ਉਹਨਾਂ ਕਿਹਾ ਵੀ 24 ਘੰਟੇ ਇੱਕ ਗੱਲ ਰਿਪੀਟ ਕਰੀਏ ਤੇ ਸੱਚ ਹੋ ਜਾਂਦੀ ਹੈ। ਉਹਨੇ ਕਿਹਾ ਚਲੋ ਸੁਹਾਗਾ ਹੀ ਸੋਨੇ ਦਾ ਹੋ ਜਾਏ। ਕਈ ਗਾਗਰ ਕਹਿੰਦੇ ਆ, ਪਰ ਉਹਨੇ ਹੀ ਕਿਹਾ ਵੀ ਸੁਹਾਗਾ ਸੋਨੇ ਦਾ, ਸੋਨੇ ਦਾ, ਸੋਨੇ ਦਾ। ਉਹ ਵਿਚਾਰਾ ਕਹੀ ਗਿਆ, ਅੱਕ ਗਿਆ ਅਖੀਰ ਤੇ। ਉਹਨੇ ਕਿਹਾ ਘੰਟੇ ਵੀ 24 ਹੋ ਚੱਲੇ ਆ, 23 ਘੰਟੇ ਹੋ ਗਏ ਮੈਨੂੰ, 59 ਮਿੰਟ ਹੋ ਗਏ ਆ। ਕਹਿੰਦਾ ਬਾਬਾ ਝੂਠ ਬੋਲਦਾ ਸੀ, ਅੱਕ ਗਿਆ। ਇੱਕੋ ਦਮ ਕਹਿੰਦਾ ਜਾ ਓਏ, ਜੇ ਸੋਨਾ ਨਹੀਂ ਹੋਣਾ ਨਕੰਮਿਆਂ ਲੋਹਾ ਹੀ ਹੋ ਜਾ। ਉਹ ਛਿੰਨ ਉਸੇ ਖਿਲ ਆ ਗਿਆ।